ਸਥਾਨਕ ਕਸਬਾ ਡੇਰਾ ਬਾਬਾ ਨਾਨਕ ਦੇ ਸ੍ਰੀ ਗੁਰੂ ਨਾਨਕ ਦੇਵ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਪਿੰਡ ਜੌੜੀਆਂ ਕਲਾਂ ਵਿੱਚ ਅਚਾਨਕ ਲੱਗੀ ਅੱਗ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੜ ਕੇ ਸਵਾਹ ਹੋਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੇਰਾ ਮੁਖੀ ਸੱਤੂ ਪੁੱਤਰ ਸਾਈਆ ਨੇ ਦੱਸਿਆ ਕਿ ਅੱਜ ਸ਼ਾਮ ਨੂੰ ਕਰੀਬ ਤਿੰਨ ਵਜੇ ਜਦੋਂ ਉਹ ਆਪਣੇ ਡੰਗਰਾਂ ਨੂੰ ਬਾਹਰ ਲੈ ਕੇ ਗਏ ਸਨ ਤੇ ਪਿੱਛੇ ਡੇਰੇ ਤੇ ਉਹਨਾਂ ਦੀ ਪੁੱਤਰੀ ਬੀਬੀ ਸਲੇਖਾ ਅਤੇ ਉਹਨਾਂ ਦੇ ਛੋਟੇ ਬੱਚੇ ਮੌਜੂਦ ਸਨ। ਜਦੋਂ ਬੀਬੀ ਸਲੇਖਾ ਨੇ ਸ਼ਾਮ ਨੂੰ ਕਰੀਬ ਚਾਰ ਵਜੇ ਜਦੋਂ ਪਾਣੀ ਭਰਨ ਗਈ ਸੀ ਤਾਂ ਉਸ ਨੇ ਆਣ ਕੇ ਦੇਖਿਆ ਕਿ ਡੇਰੇ ਨੂੰ ਅੱਗ ਲੱਗੀ ਹੋਈ ਸੀ, ਤਾਂ ਉਸ ਵੱਲੋਂ ਰੌਲਾ ਪਾਉਂਦੇ ਆਸ-ਪਾਸ ਦੇ ਲੋਕਾਂ ਦੀ ਮਦਦ ਨਾਲ ਬੱਚਿਆਂ ਨੂੰ ਬਚਾ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧ ਫਾਇਰ ਬ੍ਰਿਗੇਡ ਦੀ ਗੱਡੀ ਦੇ ਅਧਿਕਾਰੀਆਂ ਨੂੰ ਫੋਨ ਤੇ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਭਾਰੀ ਮਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ। ਉਹਨਾਂ ਦੱਸਿਆ ਇਸ ਅੱਗ ਲੱਗਣ ਦੀ ਵਜ੍ਹਾ ਨਾਲ ਉਹਨਾਂ ਦੇ ਕਰੀਬ ਨੌਂ ਲੱਖ ਰੁਪਏ ਦੇ ਗਹਿਣੇ, ਦੋ ਲੱਖ ਰੁਪਏ ਦੀ ਨਕਦੀ, ਟਰੈਕਟਰ ਦੀ ਆਰਸੀ, ਲੀੜਾ ਕੱਪੜਾ ਅਤੇ ਇੱਕ ਨਵਾਂ ਮੋਟਰਸਾਈਕਲ ਸੜ ਕੇ ਸੁਆਹ ਹੋਇਆ ਹੈ। ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। Bureau report, all Punjab news.
ਸਾਡਾ ਨਾਮ ਜਲੇਖਾ। ਅਚਾਨਕ ਬੱਚੇ ਦੋ ਸੁੱਤੇ ਸੀ ਤੇ ਮੈਂ ਇੱਥੋਂ ਪਾਣੀ ਲੈਣ ਨਲਕੇ ਤੋਂ ਪਾਣੀ ਭਰਨ ਡਈ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੁੱਲ ਨੂੰ ਅੱਗ ਲੱਗੀ। ਅਸੀਂ ਰੌਲਾ ਤੇ ਬੜਾ ਪਾਇਆ। ਨੁਕਸਾਨ ਅੱਠ ਲੱਖ ਦੇ ਤੇ ਸਾਡੇ ਗਹਿਣੇ ਸੀ, ਦੋ ਲੱਖ ਰੁਪਈਆ ਸਾਡਾ ਨਗਦ ਸੀ, ਬਾਕੀ ਲੀੜਾ ਕੱਪੜਾ ਤੇ ਸਾਡਾ ਕੋਈ ਨਹੀਂ ਬਚਿਆ। ਇੱਕ ਸਾਡਾ ਮੋਟਰਸਾਈਕਲ ਸੀ, ਉਹ ਕੋਈ ਦਸ ਦਿਨ ਹੋਏ ਲਿਆਏ ਨੂੰ ਜੀ। ਅਸੀਂ ਤੇ ਮੰਗ ਸਕਦੇ ਜੇ ਕੋਈ ਸਾਡੀ ਮਦਦ ਕਰ ਸਕੇ।
ਨੁਕਸਾਨ ਜੀ ਕੋ ਅੱਠ ਲੱਖ ਦੇ ਗਹਿਣੇ ਸੀ, ਦੋ ਲੱਖ ਰੁਪਈਆ ਨਗਦੀ ਸੀ, ਇੱਕ ਮੋਟਰਸਾਈਕਲ ਸੀ। ਹਾਂ, ਉਹ ਕੱਪੜਾ ਭਾਂਡਾ ਤੇ ਉਹ ਤੇ ਸੜ ਗਏ, ਜਿਹੜਾ ਮ- ਨਗਦੀ ਮਾਲ ਹੈ ਨਾ। ਗ- ਗੱਡੀ ਆਈ ਸੀ, ਪਾਣੀ ਵਾਲੀ ਗੱਡੀ ਵੀ ਆਈ ਹੈ।
ਅੱਛਾ ਜੀ।
ਇਹ ਕੋਈ ਦੋ ਤਿੰਨ ਤਿੰਨ ਵਜੇ ਦੀ ਗੱਲ ਹੈ। ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਗਰੀਬ ਆਦਮੀਆਂ ਸਾਡੀ ਮਦਦ ਕੀਤੀ ਜਾਏ।